ਸਥਾਨਕ اسلامਾਬਾਦ ਦੀ ਪੁਲਿਸ ਨੇ ਪੀਸੀਪੀ ਸਾਹਿਬ ਸ਼੍ਰੀ ਗਗਨਦੀਪ ਜੀ ਇਹਨਾਂ ਦੀ ਰਹਿਮਾਈ ਹੇਠ ਇੱਕ ਮੁਕਦਮਾ 29 ਤਰੀਕ ਨੂੰ ਦਰਜ ਕੀਤਾ ਸੀਗਾ ਜਿਸ ਦੇ ਵਿੱਚ ਦੋ ਦੋਸ਼ੀ ਜਗਦੀਸ਼ ਸਿੰਘ ਤੇ ਲਵਪ੍ਰੀਤ ਸਿੰਘ ਜਿਹੜੇ ਕੌਂਕੇ ਦੇ ਰਹਿਣ ਵਾਲੇ ਸਨ ਉਹਨਾਂ ਨੂੰ ਦੋਵਾਂ ਨੂੰ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਦੇ ਵਿੱਚ 704 ਗ੍ਰਾਮ ਹੈਰੋਇਨ ਜਿਹੜੀ ਇਹਨਾਂ ਨੇ ਬਰਾਮਦ ਕੀਤੀ ਸੀਗੀ ਜਦੋਂ ਇਹਨਾਂ ਦੋਸ਼ੀਆਂ ਦੀ ਅੱਗੇ ਮਜਬੂਤ ਪੁੱਛਗਛ ਕੀਤੀ ਗਈ ਉਸ ਪੁੱਛਗਛ ਦੌਰਾਨ ਇੱਕ ਹੋਰ ਦੋਸ਼ੀ ਸਾਹਿਬ ਸਿੰਘ ਸਾਹਾ ਵਾਸੀ ਖਾਸਾ ਕਲੋਨੀ ਦਾ ਜਿਹੜਾ ਉਸ ਦੇ ਵਿੱਚ ਨੋਮੀਨੇਟ ਹੋਇਆ ਸਾਹਿਬ ਜੀ ਨੂੰ ਇਸ ਪੁਲਿਸ ਪਾਰਟੀ ਨੇ ਜਿਹੜਾ ਵਾ ਅਰੈਸਟ ਕੀਤਾ ਇਸ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਵਿਦੇਸ਼ੀ ਜਿਹੜੇ ਗਲੌਕ ਪਿਸਟਲ ਆ ਜਿਹੜੇ ਮੇਡ ਇੰਸਟਰੀਆ ਉਹ ਜਿਹੜੇ ਤਿੰਨ ਇਹਨਾਂ ਨੇ ਉਸ ਤੋਂ ਰਿਕਵਰ ਕੀਤੇ ਨੇ ਇਹ ਸਾਰਾ ਨੈਟਵਰਕ ਜਿਹੜਾ ਆ ਇਹ ਬਾਹਰ ਬੈਠਾ ਮਲੇਸ਼ੀਆ 'ਚ ਬੈਠਾ ਗੌਰਵ ਉਰਫ ਗੋਰਾ ਪੁੱਤਰ ਹਰਜੀਤ ਸਿੰਘ ਜਿਹੜਾ ਪਿੰਡ ਕੌਂਕੇ ਦਾ ਆ ਜਿਹੜਾ ਇਸ ਵਕਤ ਮਲੇਸ਼ੀਆ ਦੇ ਵਿੱਚ ਆ ਉਹ ਇਸ ਨੂੰ ਰਨ ਕਰ ਰਿਹਾ ਸੀਗਾ ਇਸ ਦੇ ਜਿਹੜੇ ਗੋਰੀ ਦੇ ਲਿੰਕ ਆ ਉਹ ਪਾਰ ਪਾਕਿਸਤਾਨ ਦੇ ਨਾਲ ਸਮਗਲਰਾਂ ਦੇ ਨਾਲ ਸਨ ਜਿਹੜਾ ਉਥੋਂ ਇਹ ਹਥਿਆਰ ਅਤੇ ਹੈਰੋਇਨ ਜਿਹੜੀਆਂ ਦੋਵਾਂ ਦੀ ਸਪਲਾਈ ਇਹਨਾਂ ਦੇ ਥਰੂ ਕਰਦਾ ਸੀਗਾ ਇਸ ਸਪਲਾਈ ਨੂੰ ਇਹ ਵੱਖ-ਵੱਖ ਥਾਵਾਂ ਤੋਂ ਜਿਹੜਾ ਚੁੱਕ ਕੇ ਅੱਗੇ ਜਿਹੜਾ ਇਸ ਨੂੰ ਡਿਸੈਮੀਨੇਟ ਕਰਦੇ ਸਨ ਇਸ ਦੇ ਵਿੱਚ ਇਹਨਾਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਤੱਕ ਇਸ ਮਕਦਮੇ ਦੀ ਤਫ਼ਤੀਸ਼ ਦੌਰਾਨ 704 ਗ੍ਰਾਮ ਹੈਰੋਇਨ ਅਤੇ ਤਿੰਨ ਜਿਹੜੇ ਪਿਸਟਲ ਜਿਹੜੇ ਰਿਕਵਰ ਹੋਏ ਹਨ ਜਿਹੜੇ ਦੋਸ਼ੀ ਸਾਡੇ ਕੋਲ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਤੇ ਇਹਨਾਂ ਦੀ ਅੱਗੇ ਪੁੱਛਗਿਛ ਕਰਕੇ ਜਿਹੜਾ ਇਸ ਨੈਟਵਰਕ ਨੂੰ ਸਾਰਾ ਜਿਹੜਾ ਬੇਪਰਤ ਕੀਤਾ ਜਾਵੇਗਾ